ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਲੋਕੋ, ਤੁਹਾਨੂੰ ਪਤਾ ਕਿ ਜਿਹੜੀ ਇਹਨਾਂ ਦੀ ਪਾਰਟੀ ਆ, ਆਮ ਆਦਮੀ ਪਾਰਟੀ, ਉਹਨਾਂ ਦੇ ਨੀਂਹ ਪੱਥਰਾਂ ਨੂੰ ਲੈ ਕੇ, ਚਾਹੇ ਪਖਾਨਿਆਂ ਦਾ ਹੋਵੇ, ਚਾਹੇ ਉਹ ਲੈਟਰਿੰਗ ਬਾਥਰੂਮ ਜਿਹੜਾ ਆਪਾਂ ਕਹਿ ਲਈਏ ਸਕੂਲਾਂ ਦੀ ਮੁਰੰਮਤ ਦਾ ਹੋ ਜੇ, ਤੇ ਚਾਹੇ ਕਾਸੇ ਚੀਜ਼ ਦਾ ਹੋਵੇ, ਅੱਜ ਕੱਲ੍ਹ ਇਹ ਜਿਹੜਾ ਕਹਿ ਲਓ ਨਾ ਪੱਥਰ ਲਾਉਣ ਤੇ ਲੱਗੇ ਹੋਏ ਆ, ਨੀਂਹ ਪੱਥਰ ਰੱਖਣ ਤੇ ਹੋਏ ਹੋਏ ਆ। ਇੱਕ ਨੀਂਹ ਪੱਥਰ ਟਾਹਲੀ ਵਾਲਾ ਬੋਦਲਾ ਪਿੰਡ ਹਲਕਾ ਜਲਾਲਾਬਾਦ ਦੇ ਵਿੱਚ ਵੀ ਲੱਗਿਆ। ਮੈਂ ਤੁਹਾਨੂੰ ਉਹ ਵੀ ਵਿਖਾ ਦਿੰਨਾ। ਇਹਦੇ ਵਿੱਚ ਲਿਖਿਆ, ਪੰਜਾਬ ਸਿੱਖਿਆ ਕ੍ਰਾਂਤੀ ਸਰਦਾਰ ਭਗਵੰਤ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ, ਮਾਣਯੋਗ ਸਿੱਖਿਆ ਮੰਤਰੀ ਪੰਜਾਬ ਅਤੇ ਸ਼੍ਰੀ ਜਗਦੀਪ ਕੰਬੋਜ ਗੋਲਡੀ, ਵਿਧਾਇਕ ਜਲਾਲਾਬਾਦ ਜੀ ਦੇ ਸਾਂਝੇ ਯਤਨਾਂ ਸਦਕਾ ਸਰਕਾਰੀ senior secondary school, smart school, ਜੋ ਵੀ ਲਿਖਿਆ ਇਹਨਾਂ ਨੇ, ਸਮਾਰਟ ਸਕੂਲ ਟਾਹਲੀ ਵਾਲਾ ਬੋਦਲਾ, ਜ਼ਿਲ੍ਹਾ ਫਾਜ਼ਿਲਕਾ ਵਿਖੇ 26 ਲੱਖ 2720 ਰੁਪਏ ਦੇ ਕੰਮ ਮੁਕੰਮਲ ਹੋਣ ਉਪਰੰਤ 15 ਅਪ੍ਰੈਲ 2025 ਨੂੰ ਲੋਕ ਅਰਪਿਤ ਕੀਤਾ ਗਿਆ ਹੈ, ਅਰਪਿਤ ਕੀਤਾ ਗਿਆ ਹੈ। ਹੁਣ ਤੁਹਾਨੂੰ ਇਹ ਦੱਸ ਦੇਵਾਂ ਕਿ ਜਿਹੜੀ ਇਹ ਬਿਲਡਿੰਗ ਬਣੀ ਹੋਈ ਆ, ਇਹ ਬਿਲਡਿੰਗ ਬਣੀ ਹੋਈ ਆ ਅੱਜ ਤੋਂ 3 ਕੁ ਸਾਲ ਪਹਿਲਾਂ। ਕਹਿਣ ਤੋਂ ਭਾਵ ਇਹ ਜਿਹੜੀ ਬਿਲਡਿੰਗ ਆ, ਇਹਦੇ ਵਿੱਚ ਗੋਲਡੀ ਕੰਬੋਜ ਦਾ ਕੋਈ ਲੈਣਾ ਦੇਣਾ ਨਹੀਂ, ਇਹਦੇ ਵਿੱਚ ਭਗਵੰਤ ਮਾਨ ਦਾ ਕੋਈ ਲੈਣਾ ਦੇਣਾ ਨਹੀਂ, ਹਰਜੋਤ ਬੈਂਸ ਸਿੱਖਿਆ ਮੰਤਰੀ ਦਾ ਕੋਈ ਲੈਣਾ ਦੇਣਾ ਨਹੀਂ। ਤੇ ਮੈਂ ਇਹਨਾਂ ਦੇ ਪ੍ਰਿੰਸੀਪਲ ਨਾਲ ਗੱਲ ਕੀਤੀ ਆ, ਜਿਹੜਾ ਸਕੂਲ ਦਾ ਪ੍ਰਿੰਸੀਪਲ ਆ, ਉਹਦੇ ਨਾਲ ਮੇਰੀ 9 ਮਿੰਟ 18 ਸਕਿੰਟ ਗੱਲ ਹੋਈ ਆ ਤੇ 6:24 ਮਿੰਟ ਤੇ ਮੈਂ ਉਹਨੂੰ ਫੋਨ ਲਾਇਆ ਸੀ। ਮੈਂ ਉਹਨੂੰ ਇੱਕ ਗੱਲ ਪੁੱਛੀ ਆ ਕਿ ਭਾਈ ਸਾਹਿਬ, ਤੁਸੀਂ ਇਹ ਜਿਹੜਾ ਪੱਥਰ ਲਾਇਆ, ਜਿਹੜਾ ਸੁਨਹਿਰੀ ਪੱਥਰਾਂ 'ਚ, ਇਹ ਕਾਹਤੋਂ ਲਾਇਆ? ਉਹ ਕਹਿੰਦੇ ਸਾਨੂੰ ਸਾਡੇ ਵਿਭਾਗ ਵੱਲੋਂ ਇਹ ਕਿਹਾ ਗਿਆ ਕਿ ਇਹ ਸੇਫ ਜਿਹੀ ਜਗ੍ਹਾ ਤੇ ਲਾਉਣਾ। ਮੈਂ ਕਿਹਾ ਸੇਫ ਜਗ੍ਹਾ ਨੂੰ ਇਹ 'ਚ ਕਿਹੜਾ ਸੋਨਾ ਲੱਗਿਆ ਸੀ ਜਿਹੜਾ ਕੋਈ ਪੱਟ ਕੇ ਲੈ ਜਾਊਗਾ? ਜੇਕਰ ਦੂਜੇ ਨਹੀਂ ਪੱਟੇ ਗਏ ਤਾਂ ਇਹ ਵੀ ਨਹੀਂ ਪੱਟਿਆ ਜਾਂਦਾ। ਹੁਣ ਤੁਹਾਨੂੰ ਇਹ ਬਿਲਡਿੰਗ ਵਿਖਾ ਦਿੰਨੇ ਆ। ਬਿਲਡਿੰਗ ਇਹ ਵਾਕਈ, ਭੱਜ ਕੇ ਆ ਜਾ ਮਾੜਾ ਜਿਹਾ। ਬਿਲਡਿੰਗ ਇਹ ਪੁਰਾਣੀ ਬਿਲਡਿੰਗ ਆ, ਕੋਈ ਨਵੀਂ ਬਿਲਡਿੰਗ ਨਹੀਂ ਗੀ। 2-3 ਸਾਲ ਪਹਿਲਾਂ ਦੀ ਬਿਲਡਿੰਗ ਆ, ਮਤਲਬ ਝਾੜੂ ਦੀ ਸਰਕਾਰ ਦੇ ਵਿੱਚ ਨਹੀਂ ਬਣੀ ਆ। ਤੁਸੀਂ ਚੈੱਕ ਕਰ ਲਓ, ਰੰਗ ਜ਼ਰੂਰ ਕੀਤਾ ਹੋਇਆ, ਪਰ ਇਹ ਬਿਲਡਿੰਗ ਇਹਨਾਂ ਦੀ ਸਰਕਾਰ 'ਚ ਨਹੀਂ ਬਣੀ, ਇਹ ਕਾਂਗਰਸ ਵੇਲੇ ਬਿਲਡਿੰਗ ਬਣੀ ਹੋਈ ਆ। ਇਹ ਚੀਜ਼ ਦੇ ਤੁਸੀਂ ਆਪੇ ਅੰਦਾਜ਼ੇ ਲਾ ਲਓ ਕਿ ਇਹ ਬਿਲਡਿੰਗ ਕਦੋਂ ਦੀ ਬਣੀ ਹੋ ਸਕਦੀ ਆ। ਇਹਦੇ ਵਿੱਚ ਮੇਰੇ ਕੋਲ ਪ੍ਰਿੰਸੀਪਲ ਦੀ ਜਿਹੜੀ ਕਹਿ ਲਓ ਰਿਕਾਰਡਿੰਗ ਵੀ ਪਈ ਆ, ਮੈਂ ਉਹ ਵੀ ਜਨਤਕ ਕਰ ਦੂੰਗਾ। ਹੁਣ ਮੈਂ ਇੱਥੇ ਇਹ ਗੱਲ ਕਹਿਣਾ ਕਿ ਜੇਕਰ ਇਸ ਬਿਲਡਿੰਗ ਦੇ ਵਿੱਚ, ਉਹ ਕਹਿੰਦੇ ਆ ਕਿ ਇੱਥੇ ਬਿਲਡਿੰਗ ਤੇ ਤਾਂ ਉਹਨਾਂ ਦਾ ਕੋਈ ਪੈਸਾ ਨਹੀਂ ਲੱਗਿਆ, ਪਰ ਉਹਨਾਂ ਨੇ 26 ਲੱਖ ਰੁਪਈਆ ਜਿਹੜਾ ਉਹ ਵੱਖ-ਵੱਖ ਕੰਮਾਂ ਤੇ ਲਾਇਆ। ਮੈਂ ਕਿਹਾ ਕਿਹੜੇ-ਕਿਹੜੇ ਕੰਮ? ਕਿਤੇ ਉਹਨਾਂ ਨੇ ਫਰਸ਼ਾਂ ਲਵਾਈਆਂ, ਕਿਤੇ ਕੀ ਕੀਤਾ, ਕਿਤੇ ਕੀ ਕੀਤਾ। ਮੈਂ ਇੱਕ ਗੱਲ ਕਹਿਣਾ Goldy ਕੰਬੋਜ਼ MLA ਨੂੰ ਕਹਿਣਾ, ਜਲਾਲਾਬਾਦ ਦੇ ਮੇਰੇ ਹਲਕੇ ਦਾ ਹੀ MLA ਆ। ਨਾਲ ਹੀ ਮੈਂ ਗੱਲ ਕਰਨੀ ਚਾਹੁੰਦਾ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੂੰ ਤੇ ਸਰਦਾਰ ਭਗਵੰਤ ਮਾਨ ਜੀ ਨੂੰ ਕਿ ਇਹ ਬਿਲਡਿੰਗ ਤੁਹਾਡੇ ਪੈਸਿਆਂ ਦੀ ਨਹੀਂ ਬਣੀ, ਇਹ ਬਿਲਡਿੰਗ ਤੁਹਾਡੇ ਪੈਸਿਆਂ ਦੀ ਨਹੀਂ ਬਣੀ। ਜਿਹੜਾ ਤੁਸੀਂ ਆ ਪੱਥਰ ਲਵਾਈ ਜਾਂਦੇ ਆ, ਤਾਂ ਤੁਸੀਂ ਇਹ ਪੱਥਰ ਇਹਨਾਂ ਕਮਰਿਆਂ ਦੇ ਵਿੱਚ ਕਿਉਂ ਲਵਾਇਆ? ਇਹ ਬਿਲਡਿੰਗ ਦੇ ਵਿੱਚ ਪੱਥਰ ਕਿਉਂ ਲਵਾਇਆ? ਜੇਕਰ ਪੱਥਰ ਲਵਾਉਣਾ ਹੀ ਸੀ ਤਾਂ ਪੱਥਰ ਉੱਥੇ ਲਵਾਉਂਦੇ ਜਿੱਥੇ ਤੁਸੀਂ ਵਾਕਈ ਕੰਮ ਚਲਾਇਆ। ਚਾਹੇ ਤੁਸੀਂ ਫਰਸ਼ਾਂ ਦਾ ਕੰਮ ਲਾਇਆ। ਤੁਸੀਂ ਉਹ ਕਹਿੰਦੇ ਆ, ਪ੍ਰਿੰਸੀਪਲ ਕਹਿੰਦੇ ਸਾਨੂੰ ਪਰਸੋਂ ਮਿਲੋ ਤੁਸੀਂ ਇੱਕ ਵਾਰੀ ਤੇ ਬਾਕੀ ਆਪਾਂ ਬਹਿ ਕੇ ਗੱਲ ਕਰਾਂਗੇ, ਨਾਲੇ ਚਾਹ ਪਾਣੀ ਪੀਵਾਂਗੇ। ਮੈਂ ਕਿਹਾ ਜੀ ਬਹਿ ਬੂ ਕੇ ਤਾਂ ਚਲੋ ਗੱਲ ਕਰ ਲਾਂਗੇ ਤੁਹਾਡੇ ਨਾਲ ਪਰਸੋਂ, ਪਰ ਅਸੀਂ ਆਪਦਾ ਜਿਹੜਾ ਕੰਮ ਉਹ ਕਰ ਲੈਂਦੇ ਆ। ਹੁਣ ਇੱਥੇ ਬਿਲਡਿੰਗ ਦੇ ਵਿੱਚ 1 ਰੁਪਈਆ ਨਹੀਂ ਲੱਗਿਆ ਭਗਵੰਤ ਮਾਨ ਜੀ, ਤਾਂ ਤੁਹਾਡੇ ਜਿਹੜਾ ਵਿਭਾਗ ਆ, ਸਿੱਖਿਆ ਵਿਭਾਗ ਆ, ਹਰਜੋਤ ਬੈਂਸ ਜੀ, ਉਹ ਇੱਥੇ ਕਿਉਂ ਨੀਂਹ ਪੱਥਰ ਰਖਾਏ ਜਾ ਰਹੇ ਆ ਜਿੱਥੇ ਉਹਨਾਂ ਦੀ ਪੰਜੀ ਨਹੀਂ ਲੱਗੀ? ਇਹ ਬਣਿਆ ਕਾਂਗਰਸ ਦੀ ਸਰਕਾਰ ਵੇਲੇ, ਕਹਿਣ ਤੋਂ ਭਾਵ ਝਾੜੂ ਦੀ ਸਰਕਾਰ ਦੇ ਵਿੱਚ ਨਹੀਂ ਬਣਿਆ। ਜਿੱਥੇ ਤੁਹਾਡਾ ਪੈਸਾ ਲੱਗਿਆ ਤੁਸੀਂ ਉੱਥੇ ਲਾਓ, ਆਪਦੇ ਨੀਂਹ ਪੱਥਰ ਰੱਖੋ, ਤੁਹਾਡਾ ਹੱਕ ਬਣਦਾ ਤੁਸੀਂ ਨੀਂਹ ਪੱਥਰ ਰਖਾਓ। ਪਰ ਇਹਦੇ ਵਿੱਚ ਨੀਂਹ ਪੱਥਰ ਰਖਾਉਣ ਵਾਲਾ ਤੁਸੀਂ ਕੋਈ ਕੰਮ ਨਹੀਂ ਕੀਤਾ। ਇਹਦੇ ਵਿੱਚ ਹੋ ਸਕਦਾ ਤੁਸੀਂ ਕੋਈ 10-20 ਹਜ਼ਾਰ ਦਾ ਰੰਗ ਕਰਾਇਆ ਹੋਵੇ, ਮੈਨੂੰ ਉਹ ਨਹੀਂ ਪਤਾ, ਪਰ ਰੰਗ ਕਰਾ ਕੇ ਨੀਂਹ ਪੱਥਰ ਨਾ ਰਖਾਓ। ਹੁਣ ਮੈਂ ਗੱਲ ਕਹਿਣਾ ਕਿ ਜਿਹੜਾ ਇੱਥੇ 26-26 ਲੱਖ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਹਰ ਪਿੰਡਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ ਤੇ ਹੀ ਨੀਂਹ ਪੱਥਰ ਰੱਖੇ ਜਾ ਰਹੇ ਆ। ਜਿਹੜੀ ਤੁਹਾਡੀ ਸਰਕਾਰ ਦੇ ਵਿੱਚ ਤੁਸੀਂ ਭੰਨ ਤੋੜ ਸੈੱਟ ਕਰਾਈ ਆ, ਤਾਂ ਤੁਸੀਂ ਉਹ ਭੰਨ ਤੋੜ ਆ ਜਿਹੜੀ, ਉਹ ਭੰਨ ਤੋੜ ਤੇ ਸੈਟਿੰਗ ਕਰਾਓ ਕਿ ਅਸੀਂ ਜੀ ਭੰਨ ਤੋੜ ਸੈਟਿੰਗ ਕਰਾਈ ਆ। ਇਹਦੇ ਵਿੱਚ ਤਾਂ ਕੱਖ ਵੀ ਨਹੀਂ ਲਿਖਿਆ ਕਿ ਅਸੀਂ ਬਿਲਡਿੰਗ ਬਣਾਈ ਆ, ਕਿ ਅਸੀਂ ਆਹ ਕੀਤਾ। ਇਹਦੇ ਵਿੱਚ ਤਾਂ ਇੰਨਾ ਲਿਖਤਾ, ਪੰਜਾਬ ਸਿੱਖਿਆ ਕ੍ਰਾਂਤੀ, ਸਰਦਾਰ ਭਗਵੰਤ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਯੋਗ ਅਗਵਾਈ ਹੇਠ ਸਰਦਾਰ ਹਰਜੋਤ ਸਿੰਘ ਬੈਂਸ, ਸਿੱਖਿਆ ਮੰਤਰੀ ਪੰਜਾਬ ਅਤੇ ਸ਼੍ਰੀ ਜਗਦੀਪ ਕੰਬੋਜ ਗੋਲਡੀ ਦੇ ਯਤਨਾਂ ਨਾਲ, ਸਾਂਝੇ ਯਤਨਾਂ ਨਾਲ 26,00,2720 ਰੁਪਏ ਦੇ ਕੰਮ ਮੁਕੰਮਲ ਹੋਣ ਉਪਰੰਤ ਜਿਹੜਾ ਕਹਿ ਲਓ 15 ਅਪ੍ਰੈਲ 2025 ਨੂੰ ਨੀਂਹ ਪੱਥਰ ਰੱਖਿਆ ਗਿਆ। ਹੁਣ ਤੁਸੀਂ ਇਹ ਦੱਸੋ ਵੀ ਇਹ 26 ਲੱਖ ਦਾ ਬਿਲਡਿੰਗ ਦਾ ਤਾਂ ਕੋਈ ਆਇਆ ਹੀ ਨਹੀਂ। ਤੇ ਮੈਂ ਪ੍ਰਿੰਸੀਪਲ ਨੂੰ ਵੀ ਪੁੱਛਦਾ ਕਿ ਪ੍ਰਿੰਸੀਪਲ ਸਾਹਿਬ, ਤੁਹਾਨੂੰ ਮਹਿਕਮੇ ਨੇ ਕਹਿਤਾ ਕਿ ਤੁਸੀਂ ਇਹਨੂੰ ਸੇਫ ਜਗ੍ਹਾ ਤੇ ਲਾਉਣਾ। ਮੰਨਦੇ ਆ, ਹੋ ਸਕਦਾ ਕਿ ਇਹਦੇ ਵਿੱਚ ਕੋਈ ਨਾ ਕੋਈ ਸੋਨਾ ਗਾਗਰ ਛੁਪਾਈ ਹੋਵੇ, ਹੋ ਸਕਦਾ ਉਹ ਚੋਰੀ ਹੋਣਾ ਹੋਵੇ, ਪਰ ਇਸ ਬਿਲਡਿੰਗ ਦੇ ਵਿੱਚ ਉਹਨਾਂ ਦੀ ਪੰਜੀ ਨਹੀਂ ਲੱਗੀ। ਅੱਜ 26-26 ਲੱਖ ਰੁਪਈਆ, ਇਹ ਰਿਕਾਰਡਿੰਗ ਦੇ ਵਿੱਚ ਤੁਸੀਂ ਕਿਹਾ ਕਿ ਇਹ 3 ਸਾਲਾਂ ਤੋਂ 26 ਲੱਖ ਰੁਪਈਆ ਲਾਇਆ ਇਹਨਾਂ ਨੇ, ਤਾਂ ਤੁਸੀਂ ਜਿਹੜੇ ਜਿਹੜੇ ਕੰਮ ਕੀਤੇ ਆ ਤੁਸੀਂ ਉਹ ਲਾਓ ਨਾ ਵੀ ਇੱਥੇ ਕੀਤਾ, ਇੱਥੇ ਕੀਤਾ, ਇਹ ਬਿਲਡਿੰਗ ਤੇ ਕਾਹਤੋਂ ਲਵਾਇਆ? ਇਹ ਮੇਰਾ ਸਵਾਲ ਆ ਕਿ ਜਿੱਥੇ ਵੀ ਤੁਸੀਂ ਕੰਮ ਕਰ ਰਹੇ ਆ, ਤੁਸੀਂ ਉੱਥੇ ਨੀਂਹ ਪੱਥਰ ਰੱਖੋ। ਜਲਾਲਾਬਾਦ ਦੇ MLA ਸਾਹਿਬ, ਜਿੱਥੇ ਤੁਹਾਡੀ ਸਰਕਾਰ ਦੇ ਵਿੱਚ ਕੰਮ ਹੋਇਆ। ਪੁਰਾਣੀ ਕੰਧ ਦੇ ਵਿੱਚ ਤੁਸੀਂ ਆਹ ਨੀਂਹ ਪੱਥਰ ਨਾ ਰਖਾਓ ਆਪਦਾ, ਇਹ ਤੁਸੀਂ ਜਿਹੜਾ ਤੁਹਾਡਾ ਕੰਮ ਹੋਇਆ ਉੱਥੇ ਰਖਾਓ, ਇਹ ਬੇਨਤੀ ਆ। ਤੇ ਮੇਰਾ ਬੋਲਣ ਦਾ ਮਕਸਦ ਇਹ ਸੀ ਭਗਵੰਤ ਮਾਨ ਜੀ, ਕਿਤੇ ਇੰਜ ਨਾ ਹੋਵੇ ਕਿ ਆਹ ਜਿਹੜਾ ਲੱਖਾਂ ਰੁਪਈਆਂ ਦਾ ਨੀਂਹ ਪੱਥਰ ਰਖਾ ਰਖਾ ਕੇ ਆਪਾਂ ਜਿਹੜਾ ਕਹਿ ਲਈਏ ਕਿ ਕਿਤੇ ਕਹਿ ਦਈਏ ਕਰੋੜਾਂ ਰੁਪਈਆ ਇਹਨਾਂ ਸਕੂਲਾਂ 'ਚ ਲਾਤਾ, ਇੰਜ ਨਾ ਕਹੋ ਜੇ। ਨਾਲ ਮੈਂ ਇਹ ਵੀ ਕਹਿਣਾ ਕਿ ਜਿਹੜਾ ਇਹ ਨੀਂਹ ਪੱਥਰ ਆ, ਤੁਸੀਂ ਭੰਨ ਤੋੜ ਕਰਾ ਕੇ ਕੰਧ 'ਚ ਰਖਾਇਆ, ਹੋ ਸਕਦਾ ਤੇ 4000 ਰੁਪਈਆ ਲੱਗਿਆ ਹੋਵੇ। ਤੇ ਜੇਕਰ 4000 ਰੁਪਈਆ ਆਪਾਂ ਆਹ ਜਿਹੜਾ ਲਾਈ ਜਾਂਦੇ ਆ, 13,000 ਪਿੰਡਾਂ ਦੇ ਵਿੱਚ 4-4 ਹਜ਼ਾਰ ਰੁਪਈਆ ਲਾਇਆ ਜਾਵੇ ਤਾਂ ਤੁਸੀਂ ਨੋਟ ਕਰੋ, ਕਰੋੜਾਂ ਰੁਪਈਆਂ ਦੀ ਗੱਲ ਹੋ ਗਈ ਆ। ਇਹ 10 ਪਿੰਡਾਂ ਦਾ 40,000, 100 ਪਿੰਡ ਦਾ 4 ਲੱਖ ਰੁਪਈਆ, 1000 ਦਾ 40 ਲੱਖ, 10,000 ਦਾ 4 ਕਰੋੜ। ਜੇਕਰ ਗਿਣਤੀ ਗਲਤ ਹੋਈ ਤਾਂ ਤੁਸੀਂ ਆਪੇ ਸਹੀ ਕਰ ਲਿਆ ਜੇ। ਕਰੋੜਾਂ ਰੁਪਈਆਂ ਦੇ ਵਿੱਚ ਤੁਹਾਡੇ ਨੀਂਹ ਪੱਥਰ ਰੱਖੇ ਜਾਣਗੇ ਪੰਜਾਬ ਦੇ ਵਿੱਚ, ਇਹ ਗੱਲ ਨੋਟ ਕਰੋ। ਰੱਖਦੀਆਂ ਆਈਆਂ, ਦੂਜੀਆਂ ਸਰਕਾਰਾਂ ਵੀ ਰੱਖਦੀਆਂ ਆਈਆਂ, ਪਰ ਆ ਪੰਜਾਬ ਦੇ ਲੋਕੋ ਵੇਖ ਲਓ, ਜਿਹੜੀ ਆਹ ਬਿਲਡਿੰਗ ਆ, ਇਹ ਇਸ ਸਰਕਾਰ ਦੇ ਵਿੱਚ ਨਹੀਂ ਬਣੀ, ਇਹ ਪੁਰਾਣੀ ਸਰਕਾਰ ਦੇ ਵਿੱਚ ਬਣੀ ਆ। ਤੇ ਇਹ ਭਾਈ ਸਾਹਿਬ ਵੇਖ ਲਓ ਤੁਸੀਂ, ਨੀਂਹ ਪੱਥਰ ਇਸ ਬਿਲਡਿੰਗ ਦੇ ਵਿੱਚ ਰੱਖਿਆ। ਜੇ ਤੁਸੀਂ ਫਰਸ਼ਾਂ ਦਾ ਕੰਮ ਕੀਤਾ ਤਾਂ ਇਹਦੇ ਵਿੱਚ ਲਿਖੋ ਕਿ ਇੰਨੇ ਲੱਖ ਰੁਪਈਆ ਫਰਸ਼ ਤੇ ਲਾਇਆ। ਤੁਹਾਡੀ ਇੱਕ ਬਾਹਰ ਕੰਧ ਨਿਕਲ ਰਹੀ ਆ ਤੇ 7.5 ਲੱਖ ਰੁਪਈਆ ਉਸ ਕੰਧ ਤੇ ਲੱਗਣਾ। ਤੁਸੀਂ 7.5 ਲੱਖ ਰੁਪਈਆ ਉਸ ਕੰਧ ਦੇ ਵਿੱਚ ਨੀਂਹ ਪੱਥਰ ਰੱਖੋ ਕਿ 7.5 ਲੱਖ ਦਾ ਹੀ ਅਸੀਂ ਕੰਧ ਕਢਵਾਈ ਆ, ਨਾ ਕਿ ਸਿੱਧਾ ਕਹਿ ਦਿਓ 26-26 ਲੱਖ ਰੁਪਈਆ। ਨਾ, ਜਿੱਥੇ ਜਿੱਥੇ ਕੰਮ ਤੁਹਾਡਾ ਚੱਲਿਆ ਉੱਥੇ ਕਹਿ ਦਿਓ। ਮੇਰਾ ਸਿਰਫ ਇੰਨਾ ਸਵਾਲ ਆ ਕਿ ਇਹ ਬਿਲਡਿੰਗ ਇਸ ਸਰਕਾਰ ਦੇ ਵਿੱਚ ਨਹੀਂ ਬਣੀ, ਇੱਥੋਂ ਦਾ ਇਹ ਨੀਂਹ ਪੱਥਰ ਰੱਖਣਾ ਨਹੀਂ ਚਾਹੀਦਾ ਸੀ, ਯਾਦ ਰੱਖੋ। ਨਾਲ ਹੀ ਮੈਂ ਇਹ ਬੇਨਤੀ ਕਰਦਾ, ਇੱਥੇ ਬਹੁਤ ਸਾਰੇ ਜਿਹੜੇ ਨੌਜਵਾਨ ਆ, ਕਿਉਂਕਿ ਜਿਹੜਾ ਗੋਲਡੀ ਕੰਬੋਜ ਆ ਧੱਕਾ ਕਰਾਉਣ 'ਚ ਐਕਸਪਰਟ ਹੈਗਾ ਇਹ, ਇਹਨੂੰ ਧੱਕਾ ਕਰਾ ਕੇ ਤੇ ਗਾਣਾ ਹੀ ਸਪੈਸ਼ਲ ਇਹਦੇ ਵਾਸਤੇ ਗਾਉਣਾ ਚਾਹੀਦਾ ਸੀ ਸਿੱਧੂ ਮੂਸੇ ਵਾਲੇ ਨੂੰ। ਸਾਡਾ ਚੱਲਦਾ ਇਹ ਧੱਕਾ ਅਸੀਂ ਤਾਂ ਕਰਦੇ। ਅਸੀਂ ਔਨ ਰਿਕਾਰਡ ਇੱਥੋਂ ਬਾਹਰ ਨਿਕਲ ਰਹੇ ਆ, ਕਿਤੇ ਕੱਲ੍ਹ ਨੂੰ ਕਹਵੇ ਕੋਈ ਐਂ ਜੀ, ਆਹ ਜੀ, ਉਹ ਜੀ। ਪ੍ਰਿੰਸੀਪਲ ਦੀ ਜਿਹੜੀ ਰਿਕਾਰਡਿੰਗ ਆ, ਉਹ ਮੇਰੇ ਫੋਨ ਦੇ ਵਿੱਚ ਆ, 9 ਮਿੰਟ 18 ਸਕਿੰਟ ਦੀ। ਇੱਥੋਂ ਦੇ ਮੋਹਤਬਰ ਬੰਦੇ ਨੂੰ ਮੈਂ ਨਾਲ ਲੈ ਕੇ ਆਇਆ ਸੀ ਤੇ ਮੈਂ ਇਹਦੇ ਐਂਟਰ ਹੋਇਆ, ਉੱਥੇ ਬਾਹਰ ਵੀ ਬੱਚੇ ਖੇਡ ਰਹੇ ਸੀਗੇ। ਤਾਂ ਇਹ ਤੁਸੀਂ ਨੋਟ ਕਰੋ, 26-26 ਲੱਖ ਰੁਪਈਏ ਦੇ ਨੀਂਹ ਪੱਥਰ ਰੱਖੇ ਜਾ ਰਹੇ ਆ। ਹਾਲਾਂਕਿ ਜਿਹੜਾ 26 ਲੱਖ ਰੁਪਈਆ, ਯਾਦ ਰੱਖੋ ਕਿ ਉਹ ਬਿਲਡਿੰਗ ਦੇ ਵਿੱਚ ਉਹਨਾਂ ਨੇ 26 ਰੁਪਈਏ ਨਹੀਂ ਪਾਏ ਔਰ ਉੱਥੇ 26 ਲੱਖ ਲਿਖਤਾ। ਸਾਨੂੰ ਇਹ ਨਹੀਂ ਪਤਾ ਹੁਣ ਬਾਕੀ ਪਰਸੋਂ ਦੱਸਿਆ ਜਾਊਗਾ ਪ੍ਰਿੰਸੀਪਲ ਵੱਲੋਂ ਕਿ ਕਿੰਨੇ ਪੈਸੇ ਕਿੱਥੋਂ ਆਏ ਆ, ਕਿੰਨੇ ਪੈਸੇ ਕਿੱਥੇ ਲੱਗ ਗਏ ਆ, ਕਿੱਥੇ ਕਿੱਥੇ ਲੱਗੇ ਆ। ਤੁਸੀਂ ਇਹ ਨੋਟ ਕਰੋ। ਮੈਨੂੰ ਤਾਂ ਪ੍ਰਿੰਸੀਪਲ ਸਾਹਿਬ ਦਾ ਵੀ ਇੱਕ ਗੱਲ ਦਾ ਪਤਾ ਲੱਗਿਆ ਸੀ, ਉਹ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਹੀ ਪਤਾ ਲੱਗ ਜਾਊਗਾ ਕਿ ਉਹ ਕੀ ਸਿਸਟਮ ਸੀ, ਕੀ ਨਹੀਂ। ਹੁਣ ਇੱਥੇ ਅਸੀਂ ਆਏ ਆ, ਸਾਨੂੰ ਫਰਸ਼ ਤਾਂ ਹਾਲੇ ਕਿਤੇ ਨਹੀਂ। ਆਹ ਫਰਸ਼ ਹੀ ਨਵੀਂ ਲੱਗੀ ਪਈ, ਹੋ ਸਕਦਾ ਇੱਥੇ ਲਵਾਈ ਹੋਵੇ ਨਾ। ਆਹ ਫਰਸ਼ ਹੀ ਲੱਗੀ ਪਈ ਨਵੀਂ, ਹੋ ਸਕਦਾ ਇੱਥੇ ਲਵਾਈ ਹੋਵੇ ਫਰਸ਼। ਬਾਕੀ ਜੇ ਇੱਥੇ ਫਰਸ਼ ਲੱਗੀ ਸੀ, ਚਾਹੇ ਕਿਤੇ ਲੱਗੀ ਸੀ, ਤਾਂ ਇਹ ਜਿਹੜੀ ਫਰਸ਼ ਆ, ਉਹ ਭਾਈ ਫਰਸ਼ ਤੇ ਪੈਸੇ ਇੱਥੇ ਲੱਗਣੇ ਚਾਹੀਦੇ ਸੀ ਕਿ ਫਰਸ਼ ਦਾ ਕੰਮ ਕਰਾਇਆ। ਜਿਵੇਂ ਹੁਣ ਤੁਸੀਂ ਕਰਾਈ ਸੜਕ ਦੀ ਪੇਚ ਵਰਕ ਹੋਵੇ, ਜਿਹਨੂੰ ਕਹਿੰਦੇ ਜੋੜ ਜੇ ਲਵਾ ਤੇ, ਤੇ ਤੁਸੀਂ ਇਹ ਕਹੋ ਸੜਕ ਹੀ ਹਮਨੇ ਬਣਾਈ ਹੈ, ਇਹ ਗੱਲ ਗਲਤ ਆ। ਤੇ ਮੈਂ ਸਰਕਾਰ ਨੂੰ ਬੇਨਤੀ ਕਰਦਾ, ਨੀਂਹ ਪੱਥਰ ਰੱਖੋ, ਇੱਕ ਨਹੀਂ ਹਜ਼ਾਰਾਂ ਰੱਖੋ, ਪਰ ਨੀਂਹ ਪੱਥਰ ਉੱਥੇ ਰੱਖੋ ਜਿੱਥੇ ਤੁਹਾਡਾ ਕੰਮ ਹੋਇਆ। ਵਾਕਈ ਪੁਰਾਣੀ ਸਰਕਾਰ ਦੀ ਕੰਧ 'ਚ ਨੀਂਹ ਪੱਥਰ ਨਾ ਰੱਖੋ, ਇਹ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੋਰ ਵੀ ਕਈ ਪਿੰਡਾਂ ਤੋਂ ਫੋਨ ਆਏ ਆ ਕਿ ਕਈ ਥਾਵਾਂ ਤੇ ਰੰਗ ਕਰਕੇ ਨੀਂਹ ਪੱਥਰ ਰੱਖੇ ਗਏ ਆ, ਮੈਂ ਉੱਥੇ ਵੀ ਪਹੁੰਚੂੰਗਾ।